ਇਹ ਤੋਂ ਬਿਆਨ ਵਸਤੀ ਦੇ ਅੰਦਰ ਜਿਹੜਾ ਸਿਵਲਾਈਨ ਏਰੀਆ ਪੈਂਦਾ ਹੈਗਾ ਸਿਵਲਾਈਨ थाना ਪੈਂਦਾ ਹੈਗਾ ਉੱਥੇ ਨਸ਼ੇ ਦੀ ਸ਼ਿਕਾਇਤ ਆ ਰਹੀ ਸੀ ਨਸ਼ੇ ਦੀ ਸ਼ਿਕਾਇਤ ਨੂੰ ਜਦੋਂ ਸੀਨੀਅਰ ਆਫੀਸਰਜ਼ ਨੇ ਇਹਨੂੰ ਤਸਦੀਕ ਕੀਤਾ ਤਾਂ ਉਹ ਸਹੀ ਪਾਈ ਗਈ ਸੀ ਇਹਦੇ ਉੱਤੇ ਐਸਐਚਓ ਦੀ ਢਿੱਲੀ ਕਾਰਗੁਜ਼ਾਰੀ ਉਹਨੂੰ ਇਤਲਾ ਮਿਲਣ ਦੇ ਵੀ ਕਾਰਵਾਈ ਨਾ ਕਰਨ ਦੇ ਉਹਨੂੰ ਮਾਨਯੋਗ ਐਸਐਸਪੀ ਸਾਹਿਬ ਨੇ ਮੁਅਤਲ ਕਰ ਦਿੱਤਾ ਗਿਆ ਜਿਹੜਾ ਇਨਸਪੈਕਟਰ ਜਨਾਹ ਰਵਿੰਦਰ ਸਿੰਘ ਇੱਕ ਸਹਾਇਕ ਐਸਚਓ ਹੈਗੀ ਸਬ ਇੰਸਪੈਕਟਰ ਬੀ ਐਨ ਸੀ ਸਰ ਇਹਨਾਂ ਤੇ ਹੁਣ ਕੀ ਕਾਰਵਾਈ ਕੀਤੀ ਜਾਊਗੀ ਅੱਗੇ ਇਹਨਾਂ ਦੇ ਕਿ ਵਿਭਾਗੀ ਪੜਤਾਲ ਹੋਏਗੀ ਜਿਹੜੀ ਉਹ ਇਹਨਾਂ ਦੇ ਦੋਸਤ ਜਿਹੜੇ ਹੈਗੇ ਦੇਖੇ ਜਾਣਗੇ ਤੇ ਉਦੋਂ ਬਾਅਦ ਇਹਨਾਂ ਨੂੰ ਜੋ ਪਿਨਿਸ਼ਮੈਂਟ ਹੈਗੀ ਉਹ ਮਿਲੂਗੀ ਕੀ ਕਾਰਨ ਸੀ ਜਿਹੜਾ ਇਹਨਾਂ ਨੂੰ ਇਹਨਾਂ ਨੇ ਜਿਹੜੀ ਅਣਗਹਿਲੀ ਕੀਤੀ ਕੋਈ ਪਤਾ ਲੱਗਿਆ ਕਾਂ ਦੇ ਦੇ ਅੰਦਰ ਕਾਂਦੀ ਹੈ ਸਿੱਧੀ ਜੀ ਗੱਲ ਵੀ ਜਿਹੜਾ ਤੁਹਾਨੂੰ ਇਤਲਾ ਮਿਲ ਰਹੀ ਹੈ ਇਤਲਾ ਉਹਦੇ ਕਾਰਵਾਈ ਨਹੀਂ ਕਰ ਰਹੇ ਹੋ ਤੁਸੀਂ बार-बार ਤੁਹਾਨੂੰ ਦੱਸਿਆ ਜਾ ਰਿਹਾ ਹੈ ਉਹਦੇ باوجود ਵੀ ਜਿਹੜੇ ਕੋਈ ਨਸ਼ਾ ਬੀਚਦੇ ਉਹਨਾਂ ਨੂੰ ਅਰੈਸਟ ਨਹੀਂ ਕਰ ਰਹੇ ਹੋ ਤੇ ਕਾਂ ਬਿਲਕੁਲ ਇਹਦੇ ਨਾਲ ਸਪਸ਼ਟੀ ਹੈ ਇਹ ਹੌਟਸਪੌਟ ਮੰਨਿਆ ਜਾ ਰਿਹਾ ਜੀ ਇਹ ਏਰੀਆ ਜਿੱਥੇ ਇਹ ਪ੍ਰੋਬਲਮ ਆਈ ਤੋਬਿਆਣਾ ਏਰੀਆ ਚ ਹੌਟਸਪੌਟ ਦੇ ਅੰਦਰ ਆਉਂਦਾ ਮਛਿੰਦੇ ਦੇ ਅੰਦਰ ਤਾਂ ਕੀ ਕਹਿਣਾ ਚਾਹੁੰਗੇ ਜਿਹੜਾ ਹੋਰ ਵੀ ਆਪਦੇ ਜ਼ਿਲ੍ਹੇ ਦੇ ਅਧਿਕਾਰੀਆਂ ਨੂੰ ਜਾਂ ਜਿਹੜੇ ਐਸ ਐਚ ਓਜ਼ ਨੇ ਜਿੱਥੇ ਟੱਲ ਵਰਤੀ ਜਾ ਰਹੀ ਹੈ ਮੈਂ ਪਹਿਲਾਂ ਵੀ ਜੇ ਕਹਿਣਾ ਚਾਹੁੰਗਾ ਪਹਿਲਾਂ ਵੀ ਸਿਹਦਾਇਤਾ ਹੋਈ ਹੈ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਹੋਰ ਮਾਨਯੋਗ ਸੀਨੀਅਰ ਆਫੀਸਰਸ ਆਗੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਸਿਹਦਾਇਤਾ ਹੋਈ ਹੈ ਬਾਰ-ਬਾਰ ਬਰੀਫਿੰਗ ਹੋਈ ਹੈ ਇਹਨਾਂ ਨੂੰ ਦੱਸਿਆ ਵੀ ਗਿਆ ਹੈਗਾ ਜੋ ਵੀ ਕੋਈ ਅਪਰਾਧ ਹੋ ਰਿਹਾ ਹੈ ਚਾਹੇ ਉਹ ਨਸ਼ੇ ਦਾ ਹੈ ਚਾਹੇ ਉਹ ਗੁੰਡਾਗਰਦੀ ਦਾ ਹੈਗਾ ਕਿਸੇ ਟਾਈਪ ਦਾ ਵੀ ਅਪਰਾਧ ਹੈ ਉਦੇ ਉੱਤੇ ਤੁਰੰਤ ਕਾਰਵਾਈ ਕੀਤੀ ਜਾਵੇ ਕਿਉਂਕਿ ਅਗਰ ਪੁਲਿਸ ਐਕਸ਼ਨ ਤੁਰੰਤ ਕਰਦੀ ਹੈ ਤੇ ਜਨਤਾ ਦੇ ਅੰਦਰ ਵਿਸ਼ਵਾਸ ਬਣਦਾ ਹੈ ਜਨਤਾ ਦੇ ਅੰਦਰ ਪੁਲਿਸ ਦੀ ਸਾਝ ਬਣਦੀ ਜਿਹਦੇ ਅੰਦਰ ਇਨਫੋਰਮੇਸ਼ਨ ਮਿਲਦੀ ਹੈ ਸਹਿਯੋਗ ਮਿਲਦਾ ਹੈਗਾ ਤੇ ਕਰਾਇਮ ਨੂੰ ਜੇ ਰੋਕਣ ਦੇ ਉੱਤੇ ਠਲ ਪੈਂਦੀ ਇਹ ਕੌਣ ਕੌਣ ਸੀ ਜਿਹਨੇ ਜਾਣੀ ਜੀ ਜਿਹੜੇ ਅੰਦੇ ਸਸਪੈਂਡ ਕੀਤਾ ਕੀ ਨਾਮ ਸੀ ਮੈਂ ਨਾਮ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਇਹਨਾਂ ਦੇ ਇਨਸਪੈਕਟਰ ਰਵਿੰਦਰ ਸਿੰਘ ਹੈਗੇ ਇੱਕ ਸਬ ਇਨਸਪੈਕਟਰ ਬੀਮ ਸਿੰਘ ਹੈਗੇ हिकु एस ਅਰਵਿੰਦਰ ਸਿੰਘ ਤੇ ਬਿਆਨ ਸਿੰਘ सि जहिड़ा एडल ਸਿਵਲ ਲਾਈਨ ओ